ਜੇਕਰ ਤੁਸੀਂ ਵੀ ਆਪਣੇ ਘਰ ਦੇ ਬਾਹਰ ਗੱਡੀਆਂ ਖੜੀਆਂ ਕਰਕੇ ਸੌਂ ਜਾਂਦੇ ਹੋ ਤਾਂ ਹੁਣ ਸਾਵਧਾਨ ਹੋ ਜਾਓ, ਕਿਉਂਕਿ ਹੁਣ Punjab ਦੇ ਵਿੱਚ, Punjab ਦੇ ਸ਼ਹਿਰਾਂ ਵਿੱਚ ਅਜਿਹਾ ਗਿਰੋਹ ਸਰਗਰਮ ਹੋ ਚੁੱਕਿਆ ਜੋ ਕਿ ਘਰਾਂ 'ਚ ਵੜ ਕੇ ਨਹੀਂ ਬਲਕਿ ਤੁਹਾਡੇ ਘਰ ਦੇ ਬਾਹਰ ਖੜੀਆਂ ਗੱਡੀਆਂ ਨੂੰ ਗਾਇਬ ਕਰ ਰਿਹਾ। ਤਾਜ਼ਾ ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ, ਜਿੱਥੇ ਬਠਿੰਡਾ ਦੇ ਵਿੱਚ ਇੱਕ ਘਰ ਦੇ ਬਾਹਰ ਖੜੀ ਕਾਰ ਨੂੰ ਚੋਰਾਂ ਨੇ ਗਾਇਬ ਕਰ ਦਿੱਤਾ, ਜਿਸ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਚੋਰ ਨੇ ਉਹ ਵਾਹਨ ਨੂੰ ਬੇਖੌਫ ਹੋ ਕੇ ਰੋੜ ਕੇ ਲੈ ਕੇ ਜਾ ਰਹੇ ਨੇ। ਬਠਿੰਡਾ ਦੇ ਗੁਰੂ ਗੋਬਿੰਦ ਸਿੰਘ ਨਗਰ ਦੇ ਵਿੱਚ ਰਾਤ ਦੇ ਸਮੇਂ ਜਦ ਪੂਰਾ ਸ਼ਹਿਰ ਗੂੜ੍ਹੀ ਨੀਂਦ ਦੇ ਵਿੱਚ ਸੁੱਤਾ ਪਿਆ ਸੀ ਤਾਂ ਉਸ ਵੇਲੇ ਚੋਰਾਂ ਨੇ ਘਰ ਦੇ ਬਾਹਰ ਖੜੀ ਇੱਕ ਜੈਨ ਕਾਰ ਨੂੰ ਨਿਸ਼ਾਨਾ ਬਣਾਇਆ। ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈ। ਚੋਰ ਕੁਝ ਹੀ ਮਿੰਟਾਂ ਵਿੱਚ ਕਾਰ ਨੂੰ ਰੋੜ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਜਦੋਂ ਸਵੇਰੇ ਕਾਰ ਮਾਲਕ ਨੇ ਉੱਠ ਕੇ ਦੇਖਿਆ ਤਾਂ ਉਸ ਦੀ ਕਾਰ ਗਾਇਬ ਸੀ, ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ, ਤਾਂ ਉਸਨੇ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮੇਰਾ ਨਾਮ ਐਸ ਏ ਗੁਰਦਰਸ਼ਨ ਸਿੰਘ ਹੈ, ਥਾਣਾ ਥਰਮਲ। ਰਾਤ ਇਤਲਾਹ ਮਿਲੀ ਸੀ ਦੋ ਕਰੀਬ ਢਾਈ ਕੁ ਵਜੇ ਕੋਈ ਨਾਮਲੂਮ ਵਿਅਕਤੀ ਬਲਜਿੰਦਰ ਸਿੰਘ ਗੁਰੂ ਗੋਬਿੰਦ ਸਿੰਘ ਨਗਰ ਦੇ ਘਰ ਦੇ ਬਾਹਰ ਜਨ ਕਾਰ ਦੋ ਹਜ਼ਾਰ ਇੱਕ ਮਾਡਲ ਜਿਹੜੀ ਉਹ ਖੜੀ ਸੀ, ਉਹਨੂੰ ਤਿੰਨ ਵਿਅਕਤੀ ਅ, ਰੋੜ ਕੇ ਚੋਰੀ ਕਰਕੇ ਲੈ ਗਏ।
ਕਾਹਦੇ ਤੇ ਆਏ ਸੀ ਉਹ ਵਿਅਕਤੀ?
ਉਹ ਸਕੂਟਰੀ ਤੇ ਆਏ ਸੀਗੇ ਤੇ ਸ- ਸਾਡੀ ਮੌਕੇ ਤੇ ਪੀਸੀਆਰ ਦੀ ਟੀਮ ਜਦੋਂ ਇਤਲਾਹ ਮਿਲਣ ਅਨੁਸਾਰ ਪਹੁੰਚ ਗਈ ਸੀਗੀ ਤੇ ਉਸ ਤੋਂ ਬਾਅਦ ਵੀ ਸਾਡੀ ਜਿਹੜੀ ਟੀਮ ਲੱਗੀ ਹੋਈ ਆ ਤੇ ਉਹਨਾਂ ਦੇ ਸੀਸੀਟੀਵੀ ਫੁਟੇਜ ਜਿਹੜੇ ਆਸੇ-ਪਾਸੇ ਦੇ ਕੈਮਰੇ ਆ, ਉਹ ਖੰਗਾਲੇ ਜਾ ਰਹੇ ਆ।
ਸਰ, ਜਿਹੜੀ ਗੱਡੀ ਚੋਰੀ ਕਰ ਰਹੇ ਆ, ਉਹ ਦੋ ਵਿਅਕਤੀ ਕਰ ਰਹੇ ਨੇ, ਲੈ ਕੇ ਜਾ ਰਹੇ ਨੇ ਰੋਡ ਤੇ, ਤੇ ਜਿਹੜੀ ਸਕੂਟਰੀ ਪਿੱਛੇ ਲੈ ਕੇ ਆ ਰਿਹਾ ਵਿਅਕਤੀ, ਉਹ ਵੀ ਰੋਡ ਕੇ ਲੈ ਕੇ ਆ ਰਿਹਾ। ਸਕੂਟਰੀ ਉਹਨਾਂ ਦੀ ਹੈ? ਸਕੂਟਰੀ ਤੇ ਆਏ ਸੀਗੇ?
ਉਹ ਮੁੱਢਲੇ ਹਾਲਾਤਾਂ ਉੱਤੇ ਇਹੀ ਜਾਪਦਾ ਵੀ ਤਿੰਨੇ ਵਿਅਕਤੀ ਸਕੂਟਰੀ ਤੇ ਆਏ ਸੀਗੇ ਤੇ ਇੱਕ ਵਿਅਕਤੀ ਸਕੂਟਰੀ ਰੋਡ ਤੇ ਲੈ ਲੈ ਕੇ ਜਾ ਰਿਹਾ ਤੇ ਦੋ ਵਿਅਕਤੀ ਜਿਹੜੇ ਉਹ ਕਾਰ ਨੂੰ ਰੋੜ ਕੇ ਲੈ ਕੇ ਜਾ ਰਹੇ।
ਕਿੰਨੇ ਨੰਬਰ ਗਲੀ ਹੈ ਇਹ ਸਰ? ਕਿਹੜਾ ਏਰੀਆ ਦਾ?
ਇਹ ਗੁਰੂ ਗੋਬਿੰਦ ਸਿੰਘ ਨਵ- ਨਗਰ ਆ, ਗਲੀ ਨੰਬਰ ਅੱਠ।
ਇਸ ਅਹ, ਕੋਈ ਮਿਲਿਆ ਕੋਈ ਉਹਦੇ ਵਿੱਚ?
ਸਾਡੀ ਟੀਮਾਂ ਲੱਗੀਆਂ ਹੋਈਆਂ, ਜਲਦੀ ਟਰੇਸ ਕਰਕੇ ਤੁਹਾਨੂੰ।